ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਘਰਾਂ ਦੇ ਨੁਕਸਾਨ ਹੋ ਰਹੇ ਹਨ, ਜਿਸ ਤਹਿਤ ਅੱਜ Talwandi Sabo ਦੇ ਪਿੰਡ ਮਲਕਾਨਾ ਵਿਖੇ ਇੱਕ ਗਰੀਬ ਵਿਅਕਤੀ ਦੇ ਘਰ ਦੀ ਛੱਤ ਡਿੱਗ ਗਈ। ਗਨੀਮਤ ਇਹ ਰਹੀ ਕਿ ਪਰਿਵਾਰ ਵਾਲੇ ਪਹਿਲਾਂ ਛੱਤ ਹੇਠ ਬੈਠੇ ਸਨ, ਪਰ ਕੁਝ ਸਮਾਂ ਪਹਿਲਾਂ ਹੀ ਉਹ ਉੱਥੋਂ ਚਲੇ ਗਏ। ਉਹ ਤਾਂ ਬਾਹਰ ਆ ਗਏ, ਲੇਕਿਨ ਛੱਤ ਦੇ ਹੇਠਾਂ ਉਹਨਾਂ ਦੇ ਘਰ ਦਾ ਸਮਾਨ ਬੁਰੀ ਤਰ੍ਹਾਂ ਖਰਾਬ ਹੋ ਗਿਆ। ਇਸ ਮੌਕੇ ਤੇ ਪੀੜਤ ਪਰਿਵਾਰ ਅਤੇ ਪਿੰਡ ਦੇ ਸਰਪੰਚ ਨੇ ਸਰਕਾਰ ਤੋਂ ਮੁਆਵਜ਼ਾ ਦੇਣ ਦੀ ਗੁਹਾਰ ਲਗਾਈ ਹੈ।
ਰੂਪ ਚੰਦ ਹੈ ਜੀ।
ਕਿਹੜਾ ਪਿੰਡ?
ਮਲਕਾਣਾ ਜੀ।
ਕੀ ਗੱਲ ਹੋਈ ਹੈ?
ਇਹਦੇ ਸਾਢੇ ਕੁ ਬਾਰਾਂ ਕੁ ਵਜੇ ਜੀ ਛੱਤ ਡਿੱਗ ਪਈ, ਬੈਠੇ ਸੀ ਵਿੱਚ ਜੀ ਇਹਦੇ।
ਅੱਛਾ।
ਹਾਂਜੀ, ਬੁੜੀਆਂ ਬੈਠੀਆਂ ਸੀ। ਮੈਂ ਮੈਂ ਕਹਿ ਕੇ ਹੀ ਹਟਿਆ ਸੀ ਵੀ ਬਾਹਰ ਨਿਕਲ ਜਾਵਾਂ ਤੇ ਮੈਂ ਡਿੱਗ ਡੁੱਗ ਨਾ ਪਈ।
ਅੱਜ ਦਿਨ ਦੀ ਗੱਲ ਆ?
ਹਾਂਜੀ, ਦਿਨ ਦੀ ਗੱਲ ਹੈ।
ਕਿੰਨਾ ਕੁ ਸਮਾਨ ਸੀ ਵਿੱਚ?
ਸਮਾਨ ਤਾਂ ਬੈੱਡ ਸੀਗਾ ਜੀ ਤੇ ਇੱਕ ਉਹ ਟੇਬਲ ਪ੍ਰੈਸ ਸੀਗਾ, ਸੋਫਾ ਸੈੱਟ ਜਿਹਾ ਸੀ ਤੇ ਵਿੱਚ ਉਹ ਸੀ ਕੰਪਿਊਟਰ ਵੀ ਸੀਗਾ।
ਹੂੰ ਹੂੰ ਕੰਪਿਊਟਰ ਵੀ ਸੀਗਾ।
ਹਾਂਜੀ।
ਸਾਰਾ ਸਮਾਨ ਮਤਲਬ ਖਤਮ ਹੋ ਗਿਆ?
ਹਾਂ, ਖਤਮ ਹੈ ਜੀ।
ਕਿਵੇਂ ਪਤਾ ਲੱਗਿਆ ਤੁਹਾਨੂੰ? ਕੋਈ ਪਹਿਲਾਂ ਕੋਈ ਖੜਕਾ ਦੜਕਾ ਹੋਇਆ ਜਾਂ ਕੀ ਗੱਲਬਾਤ?
ਖੜਕਾ ਕੁਛ ਨਹੀਂ, ਬਸ ਇੱਕਦਮ ਹੀ ਡਿੱਗ ਪਈ, ਅਸੀਂ ਤੇ ਬਾਹਰ ਆ ਗਏ ਸੀ ਪਹਿਲਾਂ, ਊਂ ਹੀ ਬਾਹਰ ਆ ਗਿਆ ਸੀ ਪਹਿਲਾਂ।
ਅੱਛਾ।
ਹਾਂ, ਉਹ ਤੋਂ ਬਾਅਦ ਡਿੱਗ ਪਈ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਹਾਂ, ਨਾ, ਬੰਦੇ ਦਾ ਨੁਕਸਾਨ ਨਹੀਂ ਹੋਇਆ।
ਹਾਂਜੀ, ਕੀ ਨਾਮ ਹੈ ਜੀ?
ਰਾਮਪਾਲ ਸਿੰਘ ਸਰਪੰਚ।
ਹਾਂ ਸਰ, ਕੀ ਗੱਲ ਹੋਈ ਹੈ? ਦੱਸਿਆ ਜਾ ਰਿਹਾ ਛੱਤ ਡਿੱਗੀ ਹੈ, ਕੋਈ ਜਾਨੀ ਨੁਕਸਾਨ ਤਾਂ ਨਹੀਂ?
ਇਹ ਜਾਨੀ ਨੁਕਸਾਨ ਤੋਂ ਕੁਦਰਤੀ ਬਚਾਅ ਹੋ ਗਿਆ ਕਿ ਪੰਜ ਚਾਰ ਮਿੰਟ ਪਹਿਲਾਂ ਹੀ ਕਿਸੇ ਕੰਮ ਕਾਰਨ ਜੋ ਲੇਡੀਜ਼ ਅੰਦਰ ਬੈਠੀਆਂ ਸੀਗੀਆਂ ਬਾਹਰ ਆ ਗਈਆਂ ਤੇ ਮੀਂਹ ਤੋਂ ਬਾਅਦ ਇੱਕਦਮ ਧੁੱਪ ਨਿਕਲਣ ਨਾਲ ਛੱਤ ਇੱਕਦਮ ਡਿੱਗ ਪਈ ਹੈ। ਜਾਨੀ ਨੁਕਸਾਨ ਤੋਂ ਬਚਾਇਆ, ਪਰ ਮਾਲੀ ਨੁਕਸਾਨ ਕਾਫੀ ਹੈ। ਕੰਪਿਊਟਰ ਵਗੈਰਾ, ਬੈੱਡ, ਪ੍ਰੈਸ ਟੇਬਲ, ਹੋਰ ਕਾਫੀ ਸਮਾਨ ਸੀ ਜਿਹੜਾ ਉਹ ਸਾਰਾ ਖਤਮ ਹੋ ਗਿਆ।
ਜੋ ਕਮਰੇ ਦੇ ਵਿੱਚ ਦੱਸਿਆ ਜਾ ਜੋ ਬਾਹਰ ਕੱਢੇ ਆ, ਲੇਡੀ ਸੀ ਜਾਂ ਕੌਣ, ਕਿੰਨੇ ਕਿੰਨੇ ਬੰਦੇ ਸੀ?
ਇਹ ਲੇਡੀਜ਼ ਬੈਠੀਆਂ ਸੀਗੀਆਂ ਦੋ ਦੋ ਜਣੀਆਂ ਤੇ ਇਹ ਬਸ ਕੁਦਰਤੀ ਕਿਸੇ ਕੰਮ ਕਾਰਨ ਬਾਹਰ ਆ- ਆ ਗਈਆਂ ਤੇ ਦੋ ਚਾਰ ਮਿੰਟ ਬਾਅਦ ਹੀ ਛੱਤ ਡਿੱਗ ਪਈ।
ਕਿੰਨੇ ਕੁ ਸਮੇਂ, ਕਿੰਨੇ ਕੁ ਟਾਈਮ ਦੀ ਗੱਲ ਹੈ?
ਲਗਭਗ ਸਾਢੇ ਬਾਰਾਂ ਵਜੇ।
ਸਾਢੇ ਕੁ ਬਾਰਾਂ। ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਤੋਂ ਬਚਦਾ ਜੀ।
ਕੀ ਮੰਗ ਕਰਦੇ ਹੋ ਪਰਿਵਾਰ?
ਮੰਗ ਤਾਂ ਗਰੀਬ ਪਰਿਵਾਰ ਹੈ ਜੀ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮਦਦ ਕੀਤੀ ਜਾਵੇ ਜਿੰਨੀ ਹੋ ਸਕਦੀ ਹੈ।
ਘਰ ਜਮਾਂ ਬਿਲਕੁਲ ਸਾਹਮਣੇ ਹੀ ਮੇਰੀ ਦੁਕਾਨ ਹੈ, ਮੈਂ ਦੁਕਾਨ ਦੇ ਵਿੱਚ ਹੀ ਬੈਠਾ ਸੀਗਾ। ਜਦੋਂ ਪੂਰਾ ਖੜਾਕ ਹੋਇਆ, ਮੈਂ ਭੱਜ ਕੇ ਆਇਆ। ਇਹਨੇ ਨਾਲ ਹੀ ਸਾਡੇ ਮਿਸਤਰੀ ਕੰਮ ਕਰੀ ਜਾਂਦੇ ਸੀ, ਭੱਜ ਕੇ ਉਹ ਆ ਗਏ। ਅਸੀਂ ਦੇਖਿਆ ਤਾਂ ਵੀ ਛੱਤ ਡਿੱਗ ਚੁੱਕੀ ਸੀ। ਗੱਲ ਕਰ ਵੀ ਜਾਨੀ ਨੁਕਸਾਨ ਤੋਂ ਬਚਤ ਰਹਿ ਗਈ। ਜੋ ਲੇਡੀਜ਼ ਸੀ ਉਹ ਦੂਸਰੇ ਕਮਰੇ 'ਚ ਚਲੀਆਂ ਗਈਆਂ ਸੀ, ਇਸ ਕਰਕੇ ਬਚਤ ਰਹਿ ਗਈ। ਬਾਕੀ ਜਾਨੀ ਨੁਕਸਾਨ ਇਹਨਾਂ ਦਾ ਬਹੁਤ, ਅ, ਮਾਲੀ ਨੁਕਸਾਨ ਬਹੁਤ ਹੋ ਗਿਆ ਇਹਨਾਂ ਦਾ। ਕੰਪਿਊਟਰ ਸੀ, ਬੈੱਡ ਸੀ, ਹੋਰ ਸੀ ਜਿਹੜਾ ਸਮਾਨ ਬਹੁਤ ਟੁੱਟ ਗਿਆ ਇਹਨਾਂ ਦਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਪ੍ਰਸ਼ਾਸਨ ਤੋਂ ਹੀ, ਗਰੀਬ ਪਰਿਵਾਰ ਹੈ, ਵੱਧ ਤੋਂ ਵੱਧ ਮਦਦ ਕੀਤੀ ਜਾਵੇ ਬਸ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।